ਉਹ ਸਿੱਦਕੀਆਂ ਦੇ ਸ਼ਾਹ ਪਰਮੇਸ਼ਰ ਕਹਾਵਣ ਵਾਲਿਆ, ਉਹ ਅੰਮ੍ਰਿਤ ਦਿਆ ਦਾਤਿਆ ਮੁਰਦੇ ਲੜਾਵਣ ਵਾਲਿਆ, ਪੰਜ ਸੀਸ ਇਕੱਠੇ ਕਰਕੇ ਪੰਥ ਸਾਜਣ ਵਾਲਿਆ, ਦੁਖੀਆਂ ਗਰੀਬਾਂ ਆਜਜ਼ਾਂ ਤਾਈਂ ਨਿਵਾਜਣ ਵਾਲਿਆ, ਆਰੇ ਦੀ ਤਿੱਖੀ ਧਾਰ ਤੇ ਸੀ ਪੰਥ ਨੂੰ ਤੋਰਿਆ, ਤੂੰ ਤੇਗ ਫੜ ਕੇ ਸਬਰ ਦੀ ਮੂੰਹ ਜਾਬਰਾਂ ਦਾ ਮੋੜਿਆ। ਉੱਚ ਦਾ ਤੂੰ ਪੀਰ ਬਣ ਹਾਲੋਂ ਹੋਇਓ ਬੇਹਾਲ ਤੂੰ, ਉੱਚ ਦਾ ਤੂੰ ਪੀਰ ਬਣ ਹਾਲੋਂ ਹੋਇਓ ਬੇਹਾਲ ਤੂੰ, ਸਿੰਜਿਆ ਸਿੱਖੀ ਦੇ ਬੂਟੇ ਲਹੂ ਦੇ ਨਾਲ ਤੂੰ। ਛੋਟੀ ਉਮਰ ਪਿਤਾ ਨੂੰ ਕੁਰਬਾਨੀਆਂ ਲਈ ਤੋਰਿਆ, ਜ਼ਾਲਮ ਔਰੰਗੇ ਬਾਦਸ਼ਾਹ ਦੇ ਮਾਨ ਨੂੰ ਸੀ ਤੋੜਿਆ। ਦਿੱਲੀ ਦੇ ਸ਼ਾਹੀ ਚੌਂਕ ਵਿੱਚ ਤੂੰ ਸੀਸ ਆਪਣਾ ਵਾਰਿਆ, ਚਾਦਰ ਤੂੰ ਬਣ ਕੇ ਧਰਮ ਡੁੱਬਦਾ ਇਹ ਹਿੰਦੂ ਤਾਰਿਆ। ਜਾਨ ਦੇ ਕੇ ਆਪਣੀ ਜੰਜੂ 'ਚ ਪਾਈ ਜਾਨ ਹੈ, ਜਾਨ ਦੇ ਕੇ ਆਪਣੀ ਜੰਜੂ 'ਚ ਪਾਈ ਜਾਨ ਹੈ। ਕਸ਼ਟ ਝੱਲੇ ਹੱਸ ਕੇ ਰੱਖੀ ਟਿੱਕੇ ਦੀ ਸ਼ਾਨ ਹੈ। ਹੱਸ ਹੱਸ ਅੱਖਾਂ ਦੇ ਸਾਹਮਣੇ ਨੀਹਾਂ ਚਿਣਾਏ ਲਾਲ ਤੂੰ, ਹੱਸ ਹੱਸ ਅੱਖਾਂ ਦੇ ਸਾਹਮਣੇ ਨੀਹਾਂ ਚਿਣਾਏ ਲਾਲ ਤੂੰ। ਮਾਛੀਵਾੜੇ ਵਿੱਚ ਵੇਖਾਂ ਇਹ ਅਨੋਖੀ ਘਾਲ ਨੂੰ, ਤੇਰੀਆਂ ਇਸ ਘਾਲਣਾ ਦਾ ਨਾ ਕਿਸੇ ਨੂੰ ਖਿਆਲ ਹੈ, ਤੇਰੀਆਂ ਇਸ ਘਾਲਣਾ ਦਾ ਨਾ ਕਿਸੇ ਨੂੰ ਖਿਆਲ ਹੈ। ਉੱਕਾ ਕਿਸੇ ਨੂੰ ਖਿਆਲ ਨਹੀਂ ਅੱਜ ਪੰਥ ਦਾ ਕੀ ਹਾਲ ਹੈ। ਕੰਬਦੀ ਕਾਨੀ ਏ ਮੇਰੀ ਵਾਰਾਂ ਲਿਖਣ ਨਹੀਂ ਜੋਗੀਆਂ, ਕੰਬਦੀ ਕਾਨੀ ਏ ਮੇਰੀ ਵਾਰਾਂ ਲਿਖਣ ਨਹੀਂ ਜੋਗੀਆਂ। ਸਿੱਖੀ ਦੇ ਕਲਪ ਬ੍ਰਿਛ ਦੀਆਂ ਘਾਨਾਂ ਅਨੇਕਾਂ ਹੋ ਗਈਆਂ। ਕੋਈ ਨਾਮਧਾਰੀ ਨਿਰਮਲਾ, ਕੋਈ ਉਦਾਸੀ ਭਾਨ ਹੈ, ਕੋਈ ਨਿਹੰਗ ਸਿੰਘ ਸੱਜਦਾ ਦਸ਼ਮੇਸ਼ ਦਾ ਨਿਸ਼ਾਨ ਹੈ, ਕੋਈ ਅਕਾਲੀ ਸੱਜਿਆ ਪਾ ਗਾਤਰੇ ਕਿਰਪਾਨ ਹੈ, ਕੋਈ ਕਮਿਊਨਿਸਟ ਅਖਵਾਵਦਾ ਤੇ ਰੂਸ ਉਸ ਦੀ ਜਾਨ ਹੈ। ਕੀ ਯਾਦ ਹੈ ਨਾ ਅਣਖ ਖਾਤਰ ਬੰਦ-ਬੰਦ ਕਟਵਾਏ ਕਿਸੇ, ਖੋਪੜ ਹੱਸ ਲੁਹਾਇਆ ਕਿਸੇ, ਆਰੇ ਸਿਰ ਚ ਲਵਾਏ ਕਿਸੇ। ਸੂਲਾਂ ਤੇ ਸੁੱਤੇ ਹੱਸ ਕੇ ਇੰਜਣਾਂ ਨੂੰ ਉੱਤੇ ਚਾੜ੍ਹਿਆ, ਅਜੇ ਕੱਲ੍ਹ ਨਨਕਾਣੇ ਅੰਦਰ ਜਿਉਂਦੇ ਭੱਠਾਂ ਵਿੱਚ ਸਾੜਿਆ। ਲੱਖਾਂ ਵਿਆਹੀਆਂ ਲਾੜੀਆਂ ਗਾਨੇ ਸ਼ਹੀਦੀ ਬੰਨ੍ਹ ਕੇ ਗਏ ਜੰਡ ਦੇ ਨਾਲ ਲਟਕੇ ਪੁੱਠੇ ਹੁਕਮ ਤੇਰੇ ਮੰਨ ਕੇ। ਮਾਵਾਂ ਨੇ ਟੋਟੇ ਪੁੱਤਰਾਂ ਦੇ ਗਲ ਪਵਾਏ ਹੱਸ ਕੇ, ਪੀਸਣੇ ਜੇਲ੍ਹਾਂ 'ਚ ਪੀਸੇ ਦੁੱਖੜੇ ਉਠਾਏ ਹੱਸ ਕੇ। ਗ਼ੱਦਾਰ ਅਜ ਪੰਜਾਬ ਦੀਆਂ ਪਾਉਣ ਬੈਠੇ ਵੰਡੀਆਂ, ਗ਼ੱਦਾਰ ਅਜ ਪੰਜਾਬ ਦੀਆਂ ਪਾਉਣ ਬੈਠੇ ਵੰਡੀਆਂ। ਆਜ਼ਾਦੀ ਦਿਆਂ ਪਾਲੀਆਂ ਨੂੰ ਭੁੱਲੀਆਂ ਪਗਡੰਡੀਆਂ, ਲੰਮੇ ਟਿੱਕੇ ਲਾਉਣ ਵਾਲੇ ਭੁੱਲ ਬੈਠੇ ਰਾਮ ਨੂੰ, ਲੰਮੇ ਟਿੱਕੇ ਲਾਉਣ ਵਾਲੇ ਭੁੱਲ ਬੈਠੇ ਰਾਮ ਨੂੰ। ਆਖਦੇ ਨੇ ਰਾਸਧਾਰੀ ਚੱਕਰਵਰਤੀ ਸ਼ਾਮ ਨੂੰ।
ਉੱਕਾ ਕਿਸੇ ਦਾ ਖਿਆਲ ਨਹੀਂ, ਅੱਜ ਪੰਥ ਦਾ ਕੀ ਹਾਲ ਹੈ। ਉੱਕਾ ਕਿਸੇ ਦਾ ਖਿਆਲ ਨਹੀਂ, ਅੱਜ ਪੰਥ ਦਾ ਕੀ ਹਾਲ ਹੈ। ਆਣ ਕੇ ਦਸ਼ਮੇਸ਼ ਦਾਤਾ ਤੂੰ ਮਿਟਾ ਦੇ ਲਾਲਸਾ, ਹੁੱਜ ਦੇ ਤਲਵਾਰ ਦੀ ਸੁੱਤਾ ਜਗਾ ਦੇ ਖਾਲਸਾ। ਇਸ ਫੁੱਟ ਦੇ ਘੜਿਆਲ ਨੇ ਕੀਤਾ ਬੜਾ ਪਾਮਾਲ ਹੈ। ਉੱਕਾ ਕਿਸੇ ਨੂੰ ਖਿਆਲ ਨਹੀਂ, ਅੱਜ ਪੰਥ ਦਾ ਕੀ ਹਾਲ ਹੈ। ਉੱਕਾ ਕਿਸੇ ਨੂੰ ਖਿਆਲ ਨਹੀਂ, ਅੱਜ ਪੰਥ ਦਾ ਕੀ ਹਾਲ ਹੈ।